ਅੰਡਰ தி ਡਾਇਰੈਕਸ਼ਨਸ ਆਫ ਆਨਰੇਬਲ ਕਮਿਸ਼ਨਰ ਪੁਲਿਸ ਸੰਬੀਰ ਸਰ ਸਾ ਗੁਰਪ੍ਰੀਤ ਸਿੰਘ ਪੁਲਿਸ ਸਾ ਤੇ ਅਸੀਂ ਪਿਛਲੇ ਉਹ ਉਹਨਾਂ ਦੇ ਕਾਰਜਕਾਲ ਸਮੇਂ 26 9 2024 ਤੋਂ ਲੈ ਕੇ 9 12 2024 ਤੱਕ ਅਮਰਸਾ ਪੁਲਿਸ ਦੀ ਮੈਂ ਪ੍ਰਾਪਤੀਆਂ ਤੁਹਾਡੇ ਜਾਣੂ ਕਰਨਾ ਚਾਹੁੰਦਾ ਜੀ ਇਹਦੇ ਵਿੱਚ ਸਨਾਚਿੰਗ ਦੇ ਅਸੀਂ 62 ਕੇਸ ਰਜਿਸਟਰ ਕੀਤੇ ਹੈ ਜਿਦੇ ਵਿੱਚ 54 ਕੇਸ ਸਟ੍ਰੇਸ ਹੋ ਗਏ ਹੈ ਤੇ 95 ਸਨਾਚਰਸ ਨੂੰ ਅਸੀਂ ਅਰੈਸਟ ਕੀਤਾ ਇਹਦਾ ਕੁੱਲ 87% ਬੰਦਾ ਹੈ ਜਿੰਨੇ ਕੇਸ ਰਿਸਟਰ ਹੋਏ ਤੇ ਜਿੰਨੇ ਅਸੀਂ ਟ੍ਰੇਸ ਕੀਤੇ ਹੈ ਤੇ ਇਹਨਾਂ ਪਾਸੋਂ 1398890 ਰੁਪਏ ਦੀ ਜੋ ਸਨਾਚਰਸ ਨੇ ਜੋ ਉਸਮਾਨ ਚੋਰੀ ਕੀਤਾ ਸੀ ਉਹ ਅਸੀਂ ਰਿਕਵਰ ਕੀਤਾ ਇਸ ਤੋਂ ਇਲਾਵਾ ਵਹੀਕਲ ਚੋਰੀ ਦੇ ਅਸੀਂ 41 ਕੇਸ ਅਰਕਸਟ ਕੀਤਾ ਹੈ ਜਿਹਦੇ ਵਿੱਚ ਅਸੀਂ 15 ਮੁਕਦਮੇ ਫੇਸ ਕਰ ਚੁੱਕੇ ਹਾਂ ਤੇ 18 ਦੋਸ਼ੀਆਂ ਨੂੰ ਅਸੀਂ ਕਾਬੂ ਕੀਤਾ ਤੇ ਇਹਦਾ ਮੁੱਲ 70% ਬੰਦਾ ਹੈ ਜੀ ਤੇ ਇਹਦੇ ਵਿੱਚ ਅਸੀਂ 33 ਲੱਖ 90 ਹਜ਼ਾਰ ਰੁਪਏ ਦੇ ਚੋਰੀ ਦੇ ਵਹੀਕਲ ਅਸੀਂ ਬਰਾਮਦ ਕੀਤੇ ਹੈ ਤੇ ਅਸੀਂ ਬਗਲਰੀ ਜਿਹੜੀ ਘਰਾਂ ਦੇ ਵਿੱਚ ਚੋਰੀ ਹੁੰਦੀ ਹੈ ਉਹਦੇ ਵਿੱਚ ਅਸੀਂ 30 ਕੇਸ ਵਿੱਚ ਕੀਤਾ ਹੈ 17 ਕੇਸ ਅਸੀਂ ਅ ਟਰੇਸ ਕਰ ਚੁੱਕੇ ਹਾਂ ਜਿਹੜਾ ਕਿ 57% ਬੰਦਾ ਹੈ ਇਹ ਉਹਦੇ ਵਿੱਚੋਂ ਅਸੀਂ 22 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ ਜਿਹੜੀ ਚੋਰੀ ਦੀ ਆਈਟਮ ਅਸੀਂ ਰਿਕਵਰ ਕੀਤੀ ਹੈ ਉਹਦਾ ਮੁੱਲ 11 ਲੱਖ 24444 ਰੁਪਏ ਦਾ ਬੰਦਾ ਹੈ ਜੀ ਇਸ ਤੋਂ ਇਲਾਵਾ ਅਸੀਂ 469 ਕੇਸਾਂ 'ਚ ਅਸੀਂ 713 ਅ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਤੇ 458 ਕੇਸਾਂ ਦੇ ਵਿੱਚ 667 ਵਿਅਕਤੀਆਂ ਨੂੰ ਅਸੀਂ ਬਾਉਂਡ ਡਾਊਨ ਕੀਤਾ ਜੀ ਤੇ ਅਸੀਂ ਪਿਛਲੇ 2.5 ਮਹੀਨੇ ਦੇ ਵਿੱਚ 97 ਪੀਓਜ਼ ਵੀ ਜਿਹੜੇ ਪਗੋੜੇ ਹੁੰਦੇ ਐ ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕੀਤਾ ਜਿਹੜੇ ਕਿ ਐਨਡੀਪੀਐਸ ਐਕਟ ਦੇ ਹੋਰ ਕੇਸਾਂ ਦੇ ਵਿੱਚ ਪਗੋੜੇ ਸੀ ਬਾਕੀ ਗੱਲ ਕਰੀ ਆਪੇ ਆਪਾਂ ਟ੍ਰੈਫਿਕ ਚਲਾਉਣਾ ਵੀ ਉਹਦੇ 'ਚ 7600 15 ਸੀ ਟ੍ਰੈਫਿਕ ਚਲਾਨ ਪਿਛਲੇ 2.5 ਮਹੀਨੇ ਚ ਕੀਤੇ ਆ ਇਸ ਤੋਂ ਇਲਾਵਾ ਅਮਰ ਸਰ ਪੁਲਿਸ ਵਿਚ ਕੰਪਰਾਈਜ਼ਸ ਆਫ ਟ੍ਰੈਫਿਕ ਪੁਲਿਸ ਆਲਸੋ ਅਸੀਂ ਸੈਮੀਨਾਰਸ ਵੀ ਲਾਣੇ ਆ ਸਕੂਲ ਕਾਲਜ ਦੇ ਕਾਲਜੇਸ ਦੇ ਵਿੱਚ ਵੀ ਅਸੀਂ ਹੋਰ ਵੀ ਐਜੂਕੇਟ ਕਰਦੇ ਆ ਲੋਕਾਂ ਨੂੰ ਰੋਡ ਸਾਈਡਸ ਤੇ ਵੀ ਟ੍ਰੈਫਿਕ ਲਾਈਟਸ ਤੇ ਵੀ ਸਕੂਲ ਕਾਲਜੇਸ ਦੇ ਵਿੱਚ ਵੀ ਤੇ ਸਾਡਾ ਤਾਂ ਇਹ ਯਤਨ ਹੈ ਕਿ ਸਾਰੇ ਹੀ ਜਿਹੜੇ ਸ਼ਹਿਰ ਨਿਵਾਸੀ ਨੇ ਓ ਸੇਫ ਅੰਮ੍ਰਿਤਸਰ ਪੁਲਿਸ ਅਮਨ ਕਾਨੂੰਨ ਸ਼ਾਂਤੀ ਬਣਾਈ ਰੱਖਣ ਲਈ ਵਚਨ ਬੰਧਾ ਹੈ ਧੰਨਵਾਦ